ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਟਾਈਮ ਆਪਣਾ ਹੋ ਚੁੱਕਾ ਵਾ 12-1 ਦਾ। ਮੈਂ ਸਵੇਰ ਦਾ ਗਿਆ ਸੀ 9:30, 10 ਵਜੇ ਦਾ। ਤੇ ਬਸ ਇਦਾਂ ਹੀ ਥੋੜ੍ਹਾ ਜਿਹਾ ਕਾਗਜ਼ੀ ਕਾਰਵਾਈ ਸੀ ਘਰ ਦੀ, ਮੀਟਰ ਮੂਟਰ ਦੇ ਚੱਕਰ 'ਚ ਤੁਰਿਆ ਫਿਰਨ ਡਿਆ। ਮੈਂ ਕਿਹਾ ਚਲੋ ਜਿੱਦਾਂ ਵੀ ਹੋ ਸਕੇ ਮੀਟਰ ਲੱਗ ਜੇ। ਤੇ ਤੁਹਾਡੇ ਨਾਲ ਇੱਕ ਸਲਾਹ ਕਰਨੀ, ਮੈਂ ਕਿਹਾ ਜਿਵੇਂ ਵੀ ਕਿਸੇ ਨੇ ਮਕਾਨ ਮੇਰੇ ਵੀਰ ਨੇ ਲੈਣਾ ਵਾ ਹੈ ਨਾ, ਮਕਾਨ ਲੈਣਾ ਜਾਂ ਪਲਾਟ ਲੈਣਾ ਕਿਤੇ ਵੀ ਹੈ ਨਾ, ਇਹ ਪਹਿਲਾਂ ਸੋਚ ਸਮਝ ਕੇ ਲਵੇ ਕਿ ਉੱਥੇ ਮਤਲਬ NOC ਵਗੈਰਾ ਨਾਲ ਦਿੰਦੇ ਆ ਕਿ ਮਤਲਬ ਨਹੀਂ ਦਿੰਦੇ ਹੈ ਨਾ। ਨਹੀਂ ਤਾਂ ਬਹੁਤ ਔਖਾ ਵਾ, ਕਿਉਂਕਿ NOC ਤੋਂ ਬਗੈਰ ਕੋਈ ਕੰਮ ਨਹੀਂ ਹੋ ਸਕਦਾ। ਚਲੋ ਇਹ ਤਾਂ ਆਪਣੇ ਕੋਲ ਗਲਤੀ ਹੋ ਗਈ ਹੈ। ਚਲੋ ਅੱਗੇ ਤੋਂ ਮੈਂ ਤਾਂ ਕਹਿੰਦਾ ਕਿਸੇ ਨੂੰ, ਜੇ ਕਿਸੇ ਨੇ ਪਲਾਟ ਲੈਣਾ, ਜਾਂ ਘਰ ਬਣਿਆ ਲੈਣਾ ਵਾ ਹੈ ਨਾ। ਅੱਜ ਕੱਲ੍ਹ ਦੇ ਲੋਕੀ ਸਿਆਣੇ ਬੜੇ ਹੋ ਗਏ, ਜੇ ਕਿਸੇ ਨੇ ਮੋਟਰਸਾਈਕਲ ਸੈਕਿੰਡ ਹੈਂਡ ਵੀ ਲੈਣਾ ਤਾਂ ਵੀ ਅਗਲੇ NOC ਵਗੈਰਾ ਮੰਗਦੇ ਆ ਨਾ। ਤੇ ਕਿਸੇ ਨੇ ਗੱਡੀ ਲੈਣੀ ਹੈ ਚਾਹੇ ਕੁਛ ਵਾ ਨਾ, ਕੋਈ ਵੀ ਜੇ ਸੈਕਿੰਡ ਹੈਂਡ ਕੋਈ ਵੀ ਚੀਜ਼ ਲੈਣੀ, ਅਗਲੇ NOC ਪਹਿਲਾਂ ਪੁੱਛਦੇ ਆ ਕਿ NOC ਇਹਦੀ ਹੈਗੀ ਜਾਂ ਨਹੀਂ ਹੈਗੀ। ਤੇ ਸਾਡੇ ਕੋਲ ਚਲੋ ਜਿਹੜੀ ਗਲਤੀ ਹੋ ਗਈ ਸੋ ਹੋ ਗਈ, ਤੇ ਤਾਂ ਕਰਕੇ NOC ਦੇ ਚੱਕਰ ਦੇ ਵਿੱਚ ਸਾਡਾ ਮੀਟਰ ਨਹੀਂ ਲੱਗ ਰਿਹਾ। ਤੇ ਚਲੋ ਬਾਕੀ ਹੁਣ ਜਿੱਦਾਂ ਕਿੱਦਾਂ ਵੀ ਕਰਕੇ ਹੁਣ NOC ਬਣਾ ਕੇ ਤੇ ਫਿਰ ਹੁਣ ਪੇਪਰ ਆਪਾਂ NOC ਬਣਾ ਕੇ ਤੇ ਫਿਰ ਆਪਾਂ ਮੀਟਰ ਹੁਣ ਲਵਾਵਾਂਗੇ, ਜਿੱਦਾਂ ਵੀ ਹੋਏਗਾ। ਹੁਣ ਥੋੜ੍ਹਾ ਲੇਟ ਹੀ ਲੱਗਣਾ, ਕਿਸੇ ਮਹੀਨੇ ਨੂੰ ਲੱਗ ਜੇ, ਦੋਵਾਂ ਨੂੰ ਲੱਗ ਜੇ, ਬਾਕੀ ਜੋ ਕਰੂ ਕਰਤਾਰ ਵੇਖੀ ਜਾਏਗੀ। ਤੇ ਹੋਰ ਸਭ ਠੀਕ ਠਾਕ, ਵਧੀਆ ਸਾਰੇ। ਤੇ ਮੰਮੀ ਹੁਣ ਇੱਥੇ ਹੀ ਅਜੇ, ਉਹਨਾਂ ਸ਼ਾਇਦ ਸ਼ਾਮ ਨੂੰ ਅੱਜ ਜਾਣਾ ਮੰਮੀ ਨੇ ਕਿ ਰਹਿਣਾ ਇੱਥੇ? ਇੱਥੇ ਰਹਿਣਾ, ਚਲੋ ਦੇਖ ਲਾਂਗੇ। ਲਿਆਓ ਫਿਰ ਰੋਟੀ ਪਾਣੀ ਛਕ ਲਈਏ, ਸਵੇਰ ਦਾ ਨਿਕਲਿਆ ਮੈਂ, ਰੋਟੀ ਰਾਟੀ ਦਿਓ। ਕਾਕਾ ਠੀਕ ਆ? ਸੁੱਤਾ? ਖੇਡਣ ਡਿਆ। ਚਲੋ ਫਿਰ ਮਿਲਦੇ ਆ ਤੁਹਾਨੂੰ ਥੋੜ੍ਹਾ ਟਾਈਮ ਰੁਕ ਕੇ, ਰੋਟੀ ਪਾਣੀ ਛਕ ਲਈਏ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ, ਸਾਨੂੰ ਸਨੈਪਚੈਟ ਤੇ ਜ਼ਰੂਰ ਐਡ ਕਰੋ।
ਹਾਂਜੀ, ਇਹ ਕਰਦੇ ਪਏ ਨੇ ਕੂਲਰ ਸਾਫ਼। ਇੱਧਰ ਅਜੇ ਪਾਣੀ ਤੇ ਉਦਾਂ ਹੀ ਵਿੱਚ ਕਿ ਨਹੀਂ ਖਾਲੀ ਕਰਤਾ? ਤੇ ਜਾਲੀਆਂ ਵੀ ਸਾਫ਼ ਕਰ ਦੋ। ਉਸ ਦਿਨ ਮੈਂ ਕਹਿਣ ਡਈ ਜੇ ਵਿੱਚੋਂ ਸਮੈਲ ਆਉਣ ਡਈ ਨਾ ਗੰਦਗੀ ਦੀ, ਤੇ ਵਿੱਚ ਰੂਮ ਸਪਰੇਅ ਮਾਰ ਦੋ, ਹੈਗੀ ਏ। ਇੱਧਰ ਡੈਡੀ ਜੀ ਨੇ ਬੈਂਗਣ ਕਿਹੜੇ ਆ ਦੂਜੇ ਵੀ ਗ੍ਰੀਨ ਤੇ ਆ ਦੂਜੇ ਬੈਂਗਣ ਲਿਆਂਦੇ। ਕਦੀ ਤੋਰੀਆਂ, ਕਦੀ ਬੈਂਗਣ, ਕਦੀ ਕਰੇਲੇ, ਇਹੋ ਮਸ਼ਹੂਰ ਹੋਏ। ਡੈਡੀ ਦੇ ਜਾਂਦੇ, ਚਲੋ ਸਬਜ਼ੀ ਬਣ ਜਾਂਦੀ, ਬਹੁਤ ਵਧੀਆ ਗੱਲ ਹੈ। ਇੱਧਰ ਨਾਨੀ ਦੋਹਤਾ ਸੁੱਤੇ ਐ, ਅਰਮਾਨ ਕਰਦੇ ਪਏ। ਇਹ ਕਰਨ ਦੇ ਆ ਜਾਲੀਆਂ ਕਰਤੀਆਂ ਸਾਫ਼।
ਗੰਦਗੀ ਜੀ ਬਹੁਤ ਹੋਈ ਸੀ ਨਾ ਵਿੱਚ, ਘੱਟਾ ਮਿੱਟੀ। ਕਿੰਨੇ ਦਿਨ ਹੋ ਗਏ ਕੂਲਰ ਸਾਫ਼ ਨਹੀਂ ਕੀਤਾ, ਜੋ ਮਤਲਬ ਲਿਆਂਦਾ ਆ ਤੇ ਸਾਫ਼ ਕਰਨ ਵਾਲਾ ਸੀ। ਹਵਾ ਵੀ ਬਹੁਤ ਘੱਟ ਸੀਗੀ ਇਹਦੀ, ਜਦੋਂ ਚਲਾਈਦਾ ਸੀ ਤੇ ਹਵਾ ਬਹੁਤ ਘੱਟ ਸੀ।
ਮੋਟਰ ਬਦਲਾ ਲਈਏ, ਹਵਾ ਘੱਟ ਵਾ।
ਹੈਂ?
ਮੋਟਰ ਬਦਲਾ ਲਈਏ। ਪੱਠਿਆਂ ਦੀ ਮੋਟਰ ਰੱਖਦੇ, ਪੱਠਿਆਂ।
ਮੋਟਰ ਤੇ ਸਹੀ ਹੈ।
ਜੇ ਟੋਕੇ ਨੂੰ ਲਾਈ ਮੋਟਰ, ਟੋਕੇ ਵਾਲੀ।
ਤੇ ਇਹ ਵਿੱਚੋਂ ਤੇ ਇਹਨਾਂ ਨੇ ਕਰਤਾ ਆ, ਵੇਖੋ ਸਾਫ਼ ਚੰਗੀ ਤਰ੍ਹਾਂ। ਪੱਖਾ ਨੀ ਸਾਫ਼ ਕੀਤਾ।
ਕਾਕਾ ਸੁੱਤਾ ਸਾਡਾ, ਹੈਂ? ਕਾਕਾ ਨੀਂਨੀ ਕਰਨ ਡਿਆ। ਚਿੰਕਲ ਆ ਗਿਆ ਆਪਣੇ ਕੋਲ ਫਿਰ। ਹੋਰ ਚੰਗਾ, ਠੀਕ ਠਾਕ?
ਤੁਸੀਂ ਸੁਣਾਓ? ਹਾਂ, ਠੀਕ ਠਾਕ।
ਇਹਦਾ ਸਮਾਨ ਜਿਹਾ ਮੰਗਾਇਆ ਸੀ ਇਹਦਾ, ਉਸਤਾਦ ਦਾ, ਤੇ ਸਮਾਨ ਲੈਣ ਆਇਆ ਆਪਣਾ। ਕੁਰਸੀਆਂ ਕਰ ਚੱਕ ਪਹਿਲਾਂ ਤੂੰ ਮੇਰੀਆਂ।
ਤੇ ਮੈਂ ਕਹਿ ਨਹੀਂ ਵਧੀਆ ਵਧੀਆ ਨਹੀਂ, ਮੈਂ ਕਹਿ ਨਹੀਂ।
ਅਜੇ ਦੋ ਹੀ ਆਈਆਂ ਫਿਲਹਾਲ ਅਜੇ। ਬਾਕੀ ਆਏ ਪੁਰਾਣੇ ਸੋਫੇ ਚੱਲਣ ਡਏ ਆਪਣੇ।
ਕੋਈ ਗੱਲ ਨਹੀਂ, ਸਭ ਠੀਕ ਠਾਕ।
ਹੋਰ ਕੰਮ ਕਾਰ?
ਕੰਮ
ਕੰਮ ਤੋਂ ਆਇਆ? ਹੋਰ ਘਰੇ ਵਧੀਆ ਸਭ?
ਸਭ ਵਧੀਆ।
ਚਾਹ ਆਪਣੀ ਆ ਗਈ।
ਹਾਂਜੀ।
ਖਾ ਲਾ ਹੁਣ, ਬਿਸਕੁਟ ਮੁਕਾਉਣੇ ਆ ਸਾਰੇ।
ਕੋਈ ਗੱਲ।
ਚੰਗਾ।
ਕੋਈ ਗੱਲ ਨਹੀਂ ਮਹਾਰਾਜ।
ਆਪਾਂ ਨੇ ਸਵੇਰ ਦੇ ਬੈਠੇ ਆ ਭਰਾ। ਪਹਿਲਾਂ ਕੂਲਰ ਕਾਲਰ ਕੀਤਾ ਸਾਫ਼ ਤੇ ਮੰਮੀ ਹੁਣੀ ਚੱਲ ਗਏ ਆ, ਮੰਮੀ ਡੈਡੀ ਹੁਣੀ ਚੱਲ ਗਏ ਆ ਤੇ ਆਪਾਂ ਰੋਟੀ ਪਾਣੀ ਵੰਡਿਆ। ਰੋਟੀ ਪਾਣੀ ਖਾ ਕੇ ਜਾਵੀਂ ਹੁਣ, ਚੰਗਾ।
ਕੋਈ ਗੱਲ ਨੀ।
ਚਲੋ ਕੋਈ ਕੰਮ ਹੀ ਲੈ ਲੈਂਦੇ ਆ। ਆਹ ਹੈਂਗ ਕਰਾ ਲਈਏ ਇੱਥੇ, ਮੈਂ ਨਾ ਚਲੋ ਹੈਂਗ ਕਰ ਲੈਂਦੇ ਆ ਆਪ। ਆ ਬੋਤਲਾਂ ਜਿਹੀਆਂ ਕਿੱਦਾਂ ਕਰੀਏ ਯਾਰ?
ਕਿਤੇ ਜ਼ਿਆਦਾ ਟਾਹਲੀ ਜਿੱਥੇ ਹੱਥ ਵੀ ਕੋਈ ਪਹੁੰਚ, ਮੇਰੀ ਗੱਲ ਸੁਣ। ਇਹ ਜਿੱਦਾਂ ਇੱਥੇ।
ਉਹ ਲਵਾ ਲੈਂਦੇ ਯਾਰ ਇੱਥੇ।
ਹਾਂ, ਇੱਥੇ ਹੀ ਤਾਂ ਕੰਮ ਆ।
ਇੱਥੇ ਹੀ ਲਾ ਲੈਣਾ।
ਆ ਲਾਗੇ ਜਿੱਥੇ ਹੱਥ ਵੀ ਪਹੁੰਚ ਜਾਊ, ਮੈਂ ਤਾਂ ਹੀ ਬੋਤਲ ਲਾਉਣੀ ਪੈਣੀ ਆ।
ਆ ਬੋਤਲਾਂ ਲਾਉਣੀਆਂ ਪੈਣੀਆਂ ਹੁਣ ਜਿਵੇਂ।
ਬੋਤਲ ਲਾਉਣੀ ਪੈਣੀ।
ਮਾੜਾ ਜਿਹਾ ਕਰਕੇ ਨਾ, ਇਹ ਬੜੇ ਚਿਰਾਂ ਦਾ ਲੈ ਕੇ ਰੱਖਿਆ ਯਾਰ।
ਪਾਪਾ ਵੀ ਉਹੀ ਕਹਿਣ ਡਏ। ਦੂਸਰਾ ਲਿਆਉਣਾ ਜਿੱਦਾਂ ਮੈਂ ਲੈਂਦਾ ਸੀ।
ਉਹ ਮੈਂ ਕਿਹਾ ਬਕਸੇ ਦੇ ਵਿੱਚ ਆ ਜਾਊ, ਬਕਸੇ ਬਣਾਵਾਂਗੇ ਨਾ ਇੱਧਰ, ਬਕਸਿਆਂ ਦੇ ਵਿੱਚ ਆ ਜਾਊਗਾ।
ਹਾਂ, ਵੀ ਠੀਕ ਠੀਕ ਗੱਲ।
ਹਨਾ? ਧਿਆਨ ਨਾਲ ਪੈਪ ਨਾ ਹੋਏ ਮਾਮਾ, ਮੈਂ ਸਿਰ।
ਨਹੀਂ, ਨਹੀਂ। ਉਹ ਟੇਪ ਤੇ ਛੇਤੀ ਨਾਲ ਹੋ ਜਾਂਦਾ ਨਾ।
ਲਓ ਜੀ, ਕਰਤਾ ਆਪਾਂ ਸਟੈਂਡ ਹੈਂਗ ਮਾੜਾ ਮੋਟਾ। ਆ ਇੱਥੇ ਆਉਣ ਡਿਆ, ਚੁੱਕ ਕੇ ਇੱਧਰ ਲਾਤੀ ਆ। ਆਹ ਫਿਲਟਰ ਇੱਧਰ ਸੀ, ਆ ਬੋਤਲ ਜੀ ਇੱਥੇ ਲੱਗੀ ਸੀ, ਇਹਨੂੰ ਚੁੱਕ ਕੇ ਇੱਧਰ ਕਰਤਾ। ਬਸ ਜਿਹੜਾ ਚੱਲੀ ਜਾਣਾ ਕੰਮ ਫਿਲਹਾਲ। ਆ ਇੱਕ ਆਹ ਹੈਂਗ ਕਰਤੀ ਆ ਬਸ। ਮੈਂ ਕਿਹਾ ਚਲੋ ਬੰਦਾ ਆਇਆ, ਲਾਹ ਲੈਣਾ ਚਾਹੀਦਾ ਬੰਦੇ ਦਾ, ਹੈ ਕਿ ਨਹੀਂ? ਤੇ ਚੱਲ ਠੀਕ ਆ ਫਿਰ, ਧਿਆਨ ਨਾਲ ਜਾਈਂ।
ਕੋਈ ਗੱਲ ਨਹੀਂ।
ਚੰਗਾ।
ਧਿਆਨ ਰੱਖੀਂ ਆਪਣਾ ਵੀ।
Okay, okay.
ਠੀਕ ਹੈ।
ਹਨੇਰਾ ਬੜਾ ਹੋ ਗਿਆ, 10 ਵੱਜ ਗਏ।
ਕੋਈ ਗੱਲ ਨਹੀਂ, 10 ਵੱਜ ਗਏ।
ਬੰਦੇ ਨਾ ਪੈ ਜਾਣ।
ਬੰਦੇ ਪੈ ਜਾਣ ਹੈਗੀ ਆ। ਸਾਸ ਨਾਲ ਬਾਬੇ ਆਪਣੇ ਨਾਲ।
ਠੀਕ ਆ ਫਿਰ।
ਕੋਈ ਗੱਲ ਨਹੀਂ।
ਓਕੇ, ਓਕੇ, ਫੋਨ ਕਰ ਦੀਂ।
ਘਰ ਜਾ ਕੇ ਕੋਈ ਗੱਲ ਜ਼ਰੂਰਤ ਹੋਈ।
ਓਕੇ, ਓਕੇ।
ਲੈ ਵੀ ਵੀਰੋ ਆਇਆ ਸੀ, ਹੁਣੇ ਚਲ ਗਿਆ ਤੇ ਨਾਲੇ ਉਹਦਾ ਥੋੜ੍ਹਾ ਸਮਾਨ ਜਿਹਾ ਦੇਣ ਵਾਲਾ ਸੀ। ਤੇ ਉਹ ਆਪਣਾ ਸਮਾਨ ਜਿਹਾ ਲੈਣ ਆਇਆ ਸੀ। ਮੈਂ ਕਿਹਾ ਚਲੋ ਥੋੜ੍ਹਾ ਸਮਾਨ ਉਹਨੇ ਔਨਲਾਈਨ ਮੰਗਾਇਆ ਸੀ ਤੇ ਉਹ ਲੈਣ ਆਇਆ ਸੀ। ਮੈਂ ਕਿਹਾ ਚਲੋ ਦੇ ਦਿੰਦੇ ਹਾਂ। ਤੇ ਕਾਫੀ ਟਾਈਮ ਦਾ ਮੰਗਾਇਆ, ਉਹਦਾ ਟਾਈਮ ਨਹੀਂ ਲੱਗਣ ਡਿਆ ਆਉਣ ਦਾ। ਤੇ ਮੈਂ ਕਿਹਾ ਚੱਲ ਅੱਜ ਉਹਨੇ ਫੋਨ ਕੀਤਾ, ਕਹਿੰਦਾ ਮੈਂ ਆਉਣਾ। ਮੈਂ ਕਿਹਾ ਚੱਲ ਆਣ ਕੇ ਤੇ ਆਪਣਾ ਸਮਾਨ ਜੋ ਵੀ ਆ। ਕਾਕੇ ਦੀ ਦਵਾਈ ਦਾ ਟਾਈਮ ਹੋ ਗਿਆ। ਚਲੋ ਕਾਕਾ ਜੀ, ਬਾਊ ਸੋਹਣੇ ਕਾਕੇ, ਕਾਕੇ ਕਿੱਥੇ ਚਲਿਆ ਏ? ਕਾਕੇ ਕਿੱਥੇ ਚਲਿਆ ਏ? ਕਾਕੇ ਚਲੋ ਰੋਟੀ ਖਾਈਏ। ਹੈਂ, ਟਾਈਮ ਹੋ ਗਿਆ ਉਧਰ ਵੇਖੋ 9:30 ਦਾ। ਹੈਂ ਕਾਕੇ, ਚਲੋ ਚਲੋ ਮੇਰਾ ਪੁੱਤ, ਚਲੋ ਮੇਰਾ ਪੁੱਤ, ਰੋਟੀ ਖਾਈਏ। ਹੈਂ ਫਤਿਹ, ਫਤਿਹ ਰੋਟੀ ਖਾਈਏ ਨਾ ਜੀ। ਫਤਿਹ ਹੋਣੀ ਤਾਂ ਬੋਲਦੇ ਨਹੀਂ ਤੇ ਫਤਿਹ ਹੋਣਾ ਨੀਂਦ ਹੀ ਬੜੀ ਪਿਆਰੀ ਹੈ ਤੇ ਕਰੇ ਬੰਦਾ ਕੀ, ਇੰਨੀ ਨੀਂਦ ਚੜੀ। ਚਲੋ ਕਰਨ।
ਹਰ ਫਤਿਹ ਦੇ ਪਾਪਾ ਖੁਸ਼ ਹੁੰਦੇ ਚਲ ਗਏ ਪਰੇ ਨੂੰ। ਆਹ ਰੋਜ਼ ਟੇਬਲ ਲੈ ਆਉਂਦੇ ਇੱਧਰ। ਹੈਂ, ਡਰਾਇੰਗ ਰੂਮ 'ਚ ਰੱਖਿਆ ਮੈਂ ਟੇਬਲ ਤੇ ਇੱਥੇ ਲੈ ਆਉਂਦੇ ਚੁੱਕ ਕੇ ਰੋਜ਼। ਚਲੋ ਕੋਈ ਨੀ, ਟੇਬਲ ਤੇ ਵੀ ਰੋਟੀ ਖਾਣੀ ਚਾਹੀਦੀ ਵੈਸੇ, ਇਹ ਤੇ ਗੱਲ ਸਹੀ ਹੈ। ਨਾਲੇ ਮੇਰੀ ਬਹਾਨੇ ਨੂੰ ਸੇਵਾ ਹੋ ਰਹੀ ਹੈ, ਉਦਾਂ ਉਦਾਂ ਕਿੱਥੇ ਇਹਨਾਂ ਨੇ ਕਰਨੀ ਸੇਵਾ। ਹੈਂ।
ਆਪਣੇ ਵਾਸਤੇ ਮੈਂ ਕੁਰਸੀ ਡਾਲਾਂ ਮੈਂ
ਲੈ ਵੇ ਕਿੱਡੇ ਚਲਾਕ ਈ ਮੇਰੀ।
ਓਏ
ਵੇ ਕਿੱਡੇ ਚਲਾਕ।
ਕਾਕਾ ਕਿੱਧਰ ਵੇਖਣ ਡਿਆ ਹੈ ਫਤਿਹ? ਬੜੀ ਨਿਗਾਹ ਲਾਈ ਇਧਰਲੀ ਸਾਈਡ ਨੇ, ਹੈਨਾ?
ਆਹੋ।
ਕਾਕਾ ਸੌਣ ਨਹੀਂ ਡਿਆ ਤੇ ਕਿਰਨ ਕਹਿਣ ਡਈ ਕਾਕਾ ਸੌਣ ਨਹੀਂ ਡਿਆ।
ਨੀਂਦ।
ਟਾਈਮ ਹੋ ਗਿਆ 11:30 ਦਾ ਕਿ 12 ਵੱਜ ਗਏ। ਨਾ ਮਾਂ ਨੂੰ ਨੀਂਦ ਆਉਣ ਡਈ, ਨਾ ਪੁੱਤ ਨੂੰ ਨੀਂਦ ਆਉਣ ਡਈ ਹੈ। ਤੁਹਾਡੇ ਵਾਸਤੇ ਦੁੱਧ ਲਿਆਉਣਾ ਫਿਰ ਦੋਵਾਂ ਵਾਸਤੇ।
ਠੀਕ ਠੀਕ।
ਹੈਂ, ਇੱਧਰ ਟਾਈਮ ਕਰੋ ਚੈੱਕ ਆ, 11:30 ਤੋਂ ਉੱਪਰ ਹੋ ਗਿਆ ਟਾਈਮ। ਉਹ ਘੜੀ ਖਰਾਬ ਹੀ ਰਹਿੰਦੀ, ਪਤਾ ਨੀ ਕੀ ਗੱਲ, ਉਹਨੂੰ ਸੈੱਲ ਸੁੱਲ ਵੀ ਪਾਇਆ ਤਾਂ ਵੀ ਨਹੀਂ ਚੱਲਦੀ ਉਹ। ਆਹ ਰਿੰਗ ਲਾਈਟ ਲਾਈ ਆ, ਲਾਈਟ ਘੱਟ ਸੀ ਥੋੜ੍ਹੀ। ਤੇ ਕੂਲਰ ਕਾਲਾ ਸਾਫ਼ ਕਰਕੇ ਚ ਪਾਣੀ ਪੂਣੀ ਪਾਇਆ, ਲਾਉਂਦੇ ਠਹਿਰ ਕੇ। ਇੱਧਰ ਬੋਤਲ ਰੱਖੀ ਕਾਕੇ ਦੀ। ਸਾਨੂੰ ਪਿਓ ਪੁੱਤ ਨੂੰ ਨੀਂਦ ਨਹੀਂ ਆਉਣ ਡਈ। ਹੈਂ ਫਤਿਹ, ਸਾਨੂੰ ਨੀਂਦ ਨਹੀਂ ਨਾ ਆਉਣ ਡਈ ਹੁਣ। ਇਹ ਸਾਨੂੰ ਕਹਿਣ ਡਈ ਸੌਂ ਜਾਓ। ਵੇਖ ਲੈ ਇਹਦੇ ਕੰਮ। ਇਹ ਸਾਨੂੰ ਕਹਿਣ ਡਈ ਸੌਂ ਜਾਓ, ਅਸੀਂ ਤਾਂ ਆਪਾਂ ਖੇਡਾਂ ਮਨ ਅਸੀਂ ਤਾਂ ਖੇਡੀ ਖੇਡੀ ਕਰਨੀ ਹੈ ਨਾ ਅੱਜ।
ਕਿਉਂ ਵੀ ਹੈ ਕਿ ਨਹੀਂ? ਟਾਈਮ ਹੀ ਬੜਾ ਹੋ ਜਾਂਦਾ ਰਾਤ ਸਾਨੂੰ ਨਾ ਕਾਫੀ।
ਰਾਤ ਤੰਗ ਕਰਦਾ ਬਾਊ ਜਿਹਾ।
ਕੋਈ ਗੱਲ ਨਹੀਂ, ਇੱਦਾਂ ਹੀ।
ਨਵਾਂ ਸੂਟੂ ਵੀ ਅੱਜ ਬਾਊ ਨੂੰ ਪਾਇਆ ਤੇ ਇਹ ਗੰਦੀ ਕਰ ਲੈਂਦੀ, ਸੂਟੂ ਵੀ ਗੰਦੀ ਕਰਕੇ ਬਹਿ ਜਾਂਦੀ। ਨੂਨੂ ਜੀ, ਮੇਰੀ ਸੋਨੂ ਜੀ।
ਕਹਿ ਗੰਦੇ ਮੈਂ ਹੀ ਕਰਨੇ ਸੂਟ, ਹੋਰ ਕਿੰਨੇ ਕਰਨੇ ਆ?
ਮਾਟੋ ਜੀ ਮੇਰੀ। ਇਹ ਵਾਹਿਗੁਰੂ ਵਾਹਿਗੁਰੂ ਨੇ ਸੋਹਣੀਏ ਜੀ।
ਫਤਿਹ।
ਨੀਂਦੂ ਕਰ ਲਾ।
ਹੁਣ ਆ ਗਿਆ ਨਾ।
ਦੁੱਧ ਦਵਾਂ ਫਿਰ?
ਆ ਵੇਲਾ ਕਿੱਦਾਂ ਮੇਰਾ ਹੱਥ ਵੇਲਾ ਕਿੱਦਾਂ ਘੁੱਟ ਕੇ ਫੜ ਲੈਂਦੇ। ਕਿਉਂ ਮੰਨਦੀ ਹੈਂ?
ਤੁਹਾਡੇ ਨਾਲ ਪਿਆਰ ਆ। ਤੁਹਾਡੇ ਨਾਲ ਤਾਂ ਪਿਆਰ ਆ।
ਤੇਰੇ ਨਾਲ ਵੀ ਪਿਆਰ ਹੈਗਾ ਇਹਨੂੰ।
ਮੇਰੇ ਨਾਲ ਮੈਨੂੰ ਤੰਗ ਕਰਦਾ।
ਚਲੋ ਯਾਰ, ਲਾਈਟ ਵੀ ਕਰੀਏ ਬੰਦ, ਟਾਈਮ ਬੜਾ ਹੋ ਗਿਆ ਯਾਰ।
ਸੋਨੂ ਜੀ।
ਦੁੱਧ ਪੀਣਾ ਤੂੰ? ਤੈਨੂੰ ਲਿਆ ਕੇ ਦੇਵਾਂ ਦੁੱਧ ਘੁੱਟ?
ਮਰਜ਼ੀ ਵੇਖ ਲਓ।
ਹੈਂ?
ਮਰਜ਼ੀ।
ਕਿ ਦੇਵਾਂ ਦੁੱਧ? ਅਸੀਂ ਪੀਏ ਦੋਵੇਂ ਜਾਣੇ। ਹੈਂ? ਬੋਲਦਾ ਨਹੀਂ। ਫਤਿਹ ਸਿੰਘ, ਫਤਿਹ। ਨਹੁੰ ਵੀ ਬੜੇ ਵਧੇ ਹੈ ਨਾ, ਨਿੱਕੇ ਨਿੱਕੇ ਕਿੱਦਾਂ ਨਹੁੰ ਵਧੇ।
ਬਸ।
ਮੇਰਾ ਸੋਹਣਾ।
ਇਹਨਾਂ ਨੂੰ ਪਿਓ ਪੁੱਤ ਨੂੰ ਨੀਂਦ ਨਹੀਂ ਅੱਜ ਆ ਰਹੀ।
ਹੂੰ।
ਇਹਨਾਂ ਨੇ ਏਦਾਂ ਹੀ ਕਰੀ ਜਾਣਾ ਸਾਰੀ ਰਾਤ, ਸਾਰੀ ਰਾਤ ਏਦਾਂ ਹੀ ਕਰੀ ਜਾਣਾ।
ਹੁਣ ਉਹ ਵੀ ਨਹੀਂ ਸੌਣ ਡਿਆ ਤਾਂ ਮੈਂ ਕਿੱਥੋਂ ਸੌਣਾ? ਕਿਉਂ ਵੀ ਫਤਿਹ, ਸਾਨੂੰ ਤਾਂ ਨੀਂਦ ਨਹੀਂ ਆਉਂਦੀ ਜੀ।
ਚੱਲ ਅੱਜ ਤੁਹਾਡੀ ਡਿਊਟੀ ਇਹਨੂੰ ਸਾਂਭਣ ਦੀ, ਠੀਕ ਆ।
ਵੇਖ ਲਾ, ਸੁਣ ਡਿਆ ਕੀ ਕਹਿਣ ਡਈ ਤੇਰੀ ਮਾਂ? ਹੈਂ? ਸੁਣਦਾ ਪਿਆ ਤੂੰ?
ਇਹਨੇ ਮੁੜ ਕੇ ਵਲੌਗ ਵੇਖਿਆ ਕਰਨੇ ਜਦੋਂ ਵੱਡਾ ਹੋ ਗਿਆ। ਮੈਂ ਕਹਿਣਾ ਕਿੰਨੇ ਮੈਨੂੰ ਸਾਂਭਿਆ ਏ।
ਫਤਿਹ, ਲੋ ਫਤਿਹ ਜਾਨਾ ਫਿਰ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। Bye bye, good night, bye bye. 2:15 ਹੋ ਗਏ ਆ। ਕਾਕਾ ਰੋਈ ਜਾ ਰਿਹਾ ਹੈ। ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ ਮੇਰਾ ਪੁੱਤ, ਸੌਂ ਜਾ।